ਤੁਸੀਂ ਦੇਖ ਰਹੇ ਹੋ PUNJABI Whiteboard channel.
Sat Sri ਅਕਾਲ ਜੀ। PUNJABI Whiteboard channel ਦੇਖ ਰਹੇ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਪੰਜਾਬ ਦੀ ਧਰਤੀ ਨਾਲ ਜੁੜੀ ਇੱਕ ਲੋਕ ਗਾਥਾ ਸੁਣਾਉਣ ਜਾ ਰਹੇ ਹਾਂ, ਜੋ ਸਦੀਆਂ ਤੋਂ ਸੁਣੀ ਤੇ ਸੁਣਾਈ ਜਾ ਰਹੀ ਹੈ, ਰੂਪ ਬਸੰਤ ਦੀ ਕਹਾਣੀ। ਇਹ ਦੋ ਭਰਾਵਾਂ ਦੀ ਕਹਾਣੀ ਹੈ ਜੋ ਸੱਚ, ਇਨਸਾਫ ਤੇ ਕਿਸਮਤ ਦੇ ਉਤਰਾਅ ਚੜ੍ਹਾਅ ਨੂੰ ਬਿਆਨ ਕਰਦੀ ਹੈ। ਰਾਜਾ ਖੜਗ ਸੈਨ ਦੇ ਨਿਆਂਪੂਰਨ ਰਾਜ ਵਿੱਚੋਂ ਸ਼ੁਰੂ ਹੋਣ ਵਾਲੀ ਇਹ ਗਾਥਾ, ਜਿੱਥੇ ਪਿਆਰ, ਸਾਜ਼ਿਸ਼ ਤੇ ਬਹਾਦਰੀ ਦੀਆਂ ਡੂੰਘੀਆਂ ਪਰਤਾਂ ਖੁੱਲ੍ਹਦੀਆਂ ਹਨ। ਇਹ ਕਹਾਣੀ ਸੰਗਲਾਦੀਪ ਦੇ ਰਾਜਾ ਖੜਗਸੈਨ ਤੇ ਉਸ ਦੇ ਦੋ ਪੁੱਤਰਾਂ ਰੂਪ ਬਸੰਤ ਦੀ ਹੈ। ਸੰਗਲਾਦੀਪ, ਜੋ ਅੱਜ ਦੇ ਫਤਿਹਗੜ੍ਹ ਸਾਹਿਬ ਦੇ ਸੰਘੋਲ ਨੇੜੇ ਸੀ, ਇੱਕ ਖੁਸ਼ਹਾਲ ਰਾਜ ਸੀ। ਇਹ ਕਥਾ ਪਿਆਰ, ਧੋਖੇ, ਸਜ਼ਾ ਅਤੇ ਆਖਰ ਵਿੱਚ ਮੁੜ ਮਿਲਾਪ ਦੀ ਦਿਲਚਸਪ ਦਾਸਤਾਨ ਹੈ, ਜੋ ਪੰਜਾਬੀ ਲੋਕ ਸਾਹਿਤ ਦੀ ਸੁੰਦਰ ਵਿਰਾਸਤ ਨੂੰ ਦਰਸਾਉਂਦੀ ਹੈ। ਰਾਜਾ ਖੜਗਸੈਨ ਸੰਗਲਾਦੀਪ ਦਾ ਨਿਆਂਪ੍ਰਿਆ ਤੇ ਨੇਕਦਿਲ ਰਾਜਾ ਸੀ। ਉਸ ਦੀ ਪਤਨੀ ਰਾਣੀ ਰੂਪਵਤੀ ਸੁੰਦਰ ਅਤੇ ਸੁਭਾਅ ਦੀ ਮਿੱਠੀ ਸੀ। ਉਹਨਾਂ ਦੇ ਦੋ ਪੁੱਤਰ ਸਨ, ਰੂਪ, ਜੋ ਕਿ 15 ਸਾਲ ਦਾ ਸੀ, ਤੇ ਬਸੰਤ, ਜੋ 13 ਸਾਲ ਦਾ ਸੀ। ਦੋਵੇਂ ਰਾਜਕੁਮਾਰ ਹੋਣਹਾਰ, ਸੁੰਦਰ ਅਤੇ ਵਿੱਦਿਆਵਾਨ ਸਨ। ਰੂਪ ਨੂੰ ਸ਼ਿਕਾਰ ਖੇਡਣ ਦਾ ਸ਼ੌਕ ਸੀ, ਜਦੋਂ ਕਿ ਬਸੰਤ ਨੂੰ ਕਬੂਤਰ ਉਡਾਉਣ ਦਾ। ਇੱਕ ਦਿਨ ਮਹਿਲ ਦੇ ਇੱਕ ਕੋਨੇ ਵਿੱਚ ਚਿੜੀ ਚਿੜੇ ਦੇ ਆਲ੍ਹਣੇ ਦੀ ਘਟਨਾ ਨੇ ਰਾਣੀ ਰੂਪਵਤੀ ਦੇ ਮਨ ਵਿੱਚ ਡਰ ਪੈਦਾ ਕਰ ਦਿੱਤਾ। ਚਿੜੀ ਦੀ ਮੌਤ ਤੋਂ ਬਾਅਦ ਚਿੜੇ ਨੇ ਦੂਜੀ ਚਿੜੀ ਨਾਲ ਵਿਆਹ ਕਰਵਾ ਲਿਆ ਤੇ ਨਵੀਂ ਮਤਰੇਈ ਮਾਂ ਨੇ ਬੱਚਿਆਂ ਨੂੰ ਮਾਰ ਦਿੱਤਾ। ਇਸ ਘਟਨਾ ਨੇ ਰੂਪਵਤੀ ਨੂੰ ਚਿੰਤਿਤ ਕਰ ਦਿੱਤਾ ਕਿ ਜੇ ਉਸ ਦੀ ਮੌਤ ਹੋ ਗਈ ਤਾਂ ਉਸ ਦੇ ਬੱਚਿਆਂ ਨਾਲ ਵੀ ਅਜਿਹਾ ਸਲੂਕ ਹੋ ਸਕਦਾ ਹੈ। ਉਸ ਨੇ ਰਾਜੇ ਨੂੰ ਦੂਜਾ ਵਿਆਹ ਨਾ ਕਰਵਾਉਣ ਦਾ ਵਚਨ ਮੰਗਿਆ, ਪਰ ਇਸ ਵਹਿਮ ਦੇ ਚੱਕਰ ਵਿੱਚ ਰੂਪਵਤੀ ਦੀ ਸਿਹਤ ਖਰਾਬ ਹੁੰਦੀ ਗਈ ਤੇ ਉਹ ਸਵਰਗਵਾਸ ਹੋ ਗਈ। ਰਾਣੀ ਦੀ ਮੌਤ ਨੇ ਰਾਜੇ ਅਤੇ ਰਾਜਕੁਮਾਰਾਂ ਨੂੰ ਗਮ ਵਿੱਚ ਡੁਬੋ ਦਿੱਤਾ। ਸਮਾਂ ਬੀਤਣ ਨਾਲ ਰਾਜੇ ਦੇ ਵਜ਼ੀਰਾਂ ਨੇ ਉਸ ਨੂੰ ਦੂਜਾ ਵਿਆਹ ਕਰਾਉਣ ਦੀ ਸਲਾਹ ਦਿੱਤੀ। ਰਾਜਪੂਤ ਸਰਦਾਰ ਇੰਦਰਸੈਨ ਦੀ ਸੁੰਦਰ ਧੀ ਚੰਦਰਵਤੀ ਨਾਲ ਖੜਗਸੈਨ ਦਾ ਵਿਆਹ ਹੋ ਗਿਆ। ਚੰਦਰਵਤੀ ਦੀ ਜਵਾਨੀ ਅਤੇ ਸੁੰਦਰਤਾ ਨੇ ਮਹਿਲ ਵਿੱਚ ਮੁੜ ਰੌਣਕ ਲੈ ਆਂਦੀ, ਪਰ ਉਸ ਦੀ ਤ੍ਰਿਸ਼ਨਾ ਅਧੂਰੀ ਰਹੀ। ਅਧਖੜ ਉਮਰ ਦਾ ਰਾਜਾ ਉਸ ਦੀਆਂ ਜਵਾਨੀ ਦੀਆਂ ਇੱਛਾਵਾਂ ਨੂੰ ਪੂਰਾ ਨਾ ਕਰ ਸਕਿਆ।
ਚੰਦਰਵਤੀ ਦੀ ਨਜ਼ਰ ਰੂਪ ਅਤੇ ਬਸੰਤ 'ਤੇ ਪਈ। ਉਸ ਦੇ ਮਨ ਵਿੱਚ ਬਸੰਤ ਪ੍ਰਤੀ ਅਜੀਬ ਸਨੇਹ ਜਾਗਿਆ। ਇੱਕ ਦਿਨ ਜਦੋਂ ਬਸੰਤ ਦਾ ਕਬੂਤਰ ਮਹਿਲ ਦੀ ਖਿੜਕੀ ਵਿੱਚ ਵੜ ਗਿਆ, ਚੰਦਰਵਤੀ ਨੇ ਉਸ ਨੂੰ ਅੰਦਰ ਸੱਦਿਆ। ਉਸ ਨੇ ਬਸੰਤ ਨੂੰ ਮਿੱਠੇ ਬੋਲਾਂ ਨਾਲ ਆਪਣੇ ਪਿਆਰ ਦਾ ਇਜ਼ਹਾਰ ਕੀਤਾ, ਪਰ ਬਸੰਤ ਨੇ ਇਸ ਰਿਸ਼ਤੇ ਨੂੰ ਅਨੈਤਿਕ ਅਤੇ ਸਮਾਜਿਕ ਕਦਰਾਂ-ਕੀਮਤਾਂ ਵਿਰੁੱਧ ਮੰਨਿਆ। ਉਸ ਨੇ ਸਪਸ਼ਟ ਇਨਕਾਰ ਕਰ ਦਿੱਤਾ ਅਤੇ ਮਹਿਲ 'ਚੋਂ ਬਾਹਰ ਨਿਕਲ ਗਿਆ। ਚੰਦਰਵਤੀ ਦੀ ਇੱਜ਼ਤ 'ਤੇ ਠੇਸ ਲੱਗੀ। ਉਸ ਨੇ ਗੁੱਸੇ ਵਿੱਚ ਰਾਜੇ ਅੱਗੇ ਬਸੰਤ 'ਤੇ ਝੂਠਾ ਇਲਜ਼ਾਮ ਲਗਾਇਆ ਕਿ ਬਸੰਤ ਨੇ ਉਸ ਦੀ ਇੱਜ਼ਤ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ। ਰਾਜਾ ਆਪਣੀ ਜਵਾਨ ਰਾਣੀ ਦੇ ਭਾਵੁਕ ਹੰਝੂਆਂ ਵਿੱਚ ਫਸ ਕੇ ਬਸੰਤ ਦਾ ਪੱਖ ਸੁਣੇ ਬਿਨਾਂ ਹੀ ਉਸ ਨੂੰ ਦੇਸ਼ ਨਿਕਾਲੇ ਦੀ ਸਜ਼ਾ ਸੁਣਾ ਦਿੰਦਾ ਹੈ। ਰੂਪ, ਜੋ ਬਸੰਤ ਦੀ ਸੱਚਾਈ 'ਤੇ ਯਕੀਨ ਰੱਖਦਾ ਸੀ, ਨੇ ਆਪਣੇ ਭਰਾ ਨਾਲ ਦੇਸ਼ ਛੱਡਣ ਦਾ ਫੈਸਲਾ ਕੀਤਾ ਅਤੇ ਦੋਵੇਂ ਭਰਾ ਸੰਗਲਾਦੀਪ ਛੱਡ ਕੇ ਜੰਗਲਾਂ ਵੱਲ ਚਲੇ ਗਏ। ਰੂਪ ਅਤੇ ਬਸੰਤ ਨੇ ਜੰਗਲਾਂ ਵਿੱਚ ਕਈ ਮਹੀਨੇ ਭਟਕਦਿਆਂ ਗੁਜ਼ਾਰੇ। ਉਹ ਕੰਦ-ਮੂਲ ਖਾ ਕੇ ਜੀਵਨ ਚਲਾਉਂਦੇ ਅਤੇ ਰਾਤ ਨੂੰ ਦਰੱਖਤਾਂ ਹੇਠ ਸੌਂਦੇ। ਇੱਕ ਰਾਤ ਜਦੋਂ ਰੂਪ ਸੁੱਤਾ ਸੀ ਅਤੇ ਬਸੰਤ ਜਾਗ ਰਿਹਾ ਸੀ, ਇੱਕ ਜ਼ਹਿਰੀਲੇ ਸੱਪ ਨੇ ਬਸੰਤ ਨੂੰ ਡੱਸ ਲਿਆ। ਸਵੇਰੇ ਜਦੋਂ ਰੂਪ ਨੇ ਬਸੰਤ ਨੂੰ ਬੇਹੋਸ਼ ਦੇਖਿਆ ਤਾਂ ਉਸ ਨੇ ਸੋਚਿਆ ਕਿ ਬਸੰਤ ਮਰ ਗਿਆ ਹੈ। ਰੂਪ ਗਮ ਵਿੱਚ ਡੁੱਬਿਆ ਕਫ਼ਨ ਦਾ ਪ੍ਰਬੰਧ ਕਰਨ ਲਈ ਨੇੜੇ ਦੇ ਸ਼ਹਿਰ ਮਿਸ਼ਰ ਵੱਲ ਚੱਲ ਪਿਆ। ਮਿਸ਼ਰ ਦੀ ਰਾਜਧਾਨੀ ਵਿੱਚ ਪਹੁੰਚਦਿਆਂ ਹੀ ਰੂਪ ਨੂੰ ਇੱਕ ਅਨੋਖੀ ਪਰੰਪਰਾ ਦਾ ਸਾਹਮਣਾ ਕਰਨਾ ਪਿਆ। ਮਿਸ਼ਰ ਦੇ ਰਾਜੇ ਦੀ ਮੌਤ ਹੋ ਚੁੱਕੀ ਸੀ ਅਤੇ ਪਰੰਪਰਾ ਅਨੁਸਾਰ ਸ਼ਹਿਰ ਵਿੱਚ ਸਭ ਤੋਂ ਪਹਿਲਾਂ ਪ੍ਰਵੇਸ਼ ਕਰਨ ਵਾਲਾ ਵਿਅਕਤੀ ਨਵਾਂ ਰਾਜਾ ਬਣਦਾ ਸੀ। ਰੂਪ, ਜੋ ਸਭ ਤੋਂ ਪਹਿਲਾਂ ਸ਼ਹਿਰ ਵਿੱਚ ਵੜਿਆ, ਨੂੰ ਰਾਜ ਸਿੰਘਾਸਣ 'ਤੇ ਬਿਠਾਇਆ ਗਿਆ। ਰਾਜ-ਕਾਜ ਵਿੱਚ ਵਿਅਸਤ ਹੋਣ ਕਰਕੇ ਉਹ ਬਸੰਤ ਦੀ ਲਾਸ਼ ਦੀ ਸੁਰੱਖਿਆ ਲਈ ਵਾਪਸ ਨਾ ਜਾ ਸਕਿਆ। ਜਦੋਂ ਉਹ ਕੁਝ ਦਿਨਾਂ ਬਾਅਦ ਵਾਪਸ ਗਿਆ ਤਾਂ ਲਾਸ਼ ਗਾਇਬ ਸੀ। ਰੂਪ ਨੇ ਸੋਚਿਆ ਕਿ ਜੰਗਲੀ ਜਾਨਵਰਾਂ ਨੇ ਬਸੰਤ ਦੀ ਲਾਸ਼ ਖਾ ਲਈ ਹੈ। ਬਸੰਤ, ਜੋ ਅਸਲ ਵਿੱਚ ਬੇਹੋਸ਼ ਸੀ, ਉਸ ਨੂੰ ਇੱਕ ਜੋਗੀ ਮੰਗਲਨਾਥ ਨੇ ਬਚਾ ਲਿਆ। ਜੋਗੀ ਨੇ ਜੰਗਲੀ ਬੂਟੀਆਂ ਨਾਲ ਉਸ ਦਾ ਜ਼ਹਿਰ ਉਤਾਰਿਆ ਅਤੇ ਉਸ ਨੂੰ ਆਪਣੀ ਕੁਟੀਆ ਵਿੱਚ ਲੈ ਗਿਆ। ਬਸੰਤ ਨੇ ਜੋਗੀ ਦੀ ਸੇਵਾ ਵਿੱਚ 7 ਸਾਲ ਗੁਜ਼ਾਰੇ, ਜਿਸ ਦੌਰਾਨ ਉਸ ਨੇ ਕਈ ਹੁਨਰ ਸਿੱਖੇ। ਉਸ ਦੇ ਮਨ ਵਿੱਚ ਰੂਪ ਦੀ ਯਾਦ ਸਦਾ ਰਹਿੰਦੀ ਸੀ, ਪਰ ਉਸ ਨੂੰ ਉਸ ਦੇ ਭਰਾ ਬਾਰੇ ਕੋਈ ਵੀ ਖ਼ਬਰ ਨਹੀਂ ਸੀ।
ਇੱਕ ਦਿਨ ਸ਼ਿਕਾਰ ਖੇਡਦਾ-ਖੇਡਦਾ ਬਸੰਤ ਭਟਕਦਾ ਹੋਇਆ ਮਿਸਰ ਦੀ ਰਾਜਧਾਨੀ ਦੇ ਮੁੱਖ ਦਰਵਾਜ਼ੇ 'ਤੇ ਪਹੁੰਚ ਗਿਆ। ਰਾਤ ਹੋਣ ਕਾਰਨ ਸੰਤਰੀ ਨੇ ਦਰਵਾਜ਼ਾ ਨਾ ਖੋਲ੍ਹਿਆ, ਕਿਉਂਕਿ ਇੱਕ ਆਦਮਖੋਰ ਸ਼ੇਰ ਸ਼ਹਿਰ ਨੂੰ ਤਰਾਸਦਾ ਸੀ। ਅੱਧੀ ਰਾਤ ਨੂੰ ਜਦੋਂ ਸ਼ੇਰ ਨੇ ਹਮਲਾ ਕੀਤਾ, ਬਸੰਤ ਨੇ ਤਲਵਾਰ ਨਾਲ ਉਸ ਨੂੰ ਮਾਰ ਦਿੱਤਾ। ਸੰਤਰੀ ਅਤੇ ਕੋਤਵਾਲ ਨੇ ਸ਼ੇਰ ਨੂੰ ਮਾਰਨ ਦਾ ਸਿਹਰਾ ਆਪਣੇ ਸਿਰ ਬੰਨ੍ਹਣ ਲਈ ਬਸੰਤ ਨੂੰ ਕੁੱਟਿਆ ਤੇ ਅਧਮੋਇਆ ਕਰਕੇ ਖੱਡ ਵਿੱਚ ਮਰਨ ਲਈ ਸੁੱਟ ਦਿੱਤਾ। ਮਿਸਰ ਦਾ ਇੱਕ ਘੁਮਿਆਰ ਕਾਲੂ, ਜੋ ਖੱਡ ਵਿੱਚ ਮਿੱਟੀ ਲੈਣ ਗਿਆ ਅਤੇ ਬਸੰਤ ਨੂੰ ਜ਼ਖਮੀ ਹਾਲਤ ਵਿੱਚ ਦੇਖ ਕੇ ਆਪਣੇ ਘਰ ਲੈ ਆਇਆ। ਘੁਮਿਆਰ ਤੇ ਉਸ ਦੀ ਪਤਨੀ, ਜਿਨ੍ਹਾਂ ਦੀ ਕੋਈ ਔਲਾਦ ਨਹੀਂ ਸੀ, ਨੇ ਬਸੰਤ ਨੂੰ ਪੁੱਤਰਾਂ ਵਾਂਗ ਪਾਲਿਆ। ਕੁਝ ਸਮੇਂ ਬਾਅਦ ਕੋਤਵਾਲ ਨੇ ਬਸੰਤ ਨੂੰ ਸਹੀ ਸਲਾਮਤ ਬਾਜ਼ਾਰ ਵਿੱਚ ਘੁੰਮਦੇ ਹੋਏ ਦੇਖਿਆ ਅਤੇ ਆਪਣੇ ਭੇਦ ਖੁੱਲ੍ਹਣ ਦੇ ਡਰੋਂ ਉਸ ਨੇ ਬਸੰਤ 'ਤੇ ਝੂਠਾ ਇਲਜ਼ਾਮ ਲਗਵਾ ਦਿੱਤਾ। ਇੱਕ ਵੇਸਵਾ ਨੇ ਬਸੰਤ 'ਤੇ ਹਾਰ ਚੋਰੀ ਕਰਨ ਦਾ ਇਲਜ਼ਾਮ ਲਾਇਆ ਅਤੇ ਉਸ ਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ। ਇਸੇ ਦੌਰਾਨ ਇੱਕ ਸੌਦਾਗਰ ਦਾ ਜਹਾਜ਼ ਸਮੁੰਦਰ ਵਿੱਚ ਫਸ ਗਿਆ। ਜੋਤਸ਼ੀਆਂ ਦੇ ਅਨੁਸਾਰ ਜਹਾਜ਼ ਨੂੰ ਚਲਾਉਣ ਲਈ ਮਨੁੱਖੀ ਬਲੀ ਦੀ ਲੋੜ ਸੀ। ਕੋਤਵਾਲ ਨੇ ਬਸੰਤ ਨੂੰ ਸੌਦਾਗਰ ਦੇ ਹਵਾਲੇ ਕਰ ਦਿੱਤਾ, ਪਰ ਬਸੰਤ ਨੇ ਬਲੀ ਦੀ ਬਜਾਏ ਜਹਾਜ਼ ਦੇ ਪੁਰਜ਼ਿਆਂ ਵਿੱਚ ਸੁਧਾਰ ਕਰਕੇ ਉਸ ਨੂੰ ਚਲਾ ਦਿੱਤਾ। ਸੌਦਾਗਰ ਬਸੰਤ ਦੀ ਸਿਆਣਪ ਅਤੇ ਸੁੰਦਰਤਾ ਤੋਂ ਪ੍ਰਭਾਵਿਤ ਹੋ ਕੇ ਉਸ ਨੂੰ ਆਪਣਾ ਧਰਮ ਪੁੱਤਰ ਬਣਾ ਲੈਂਦਾ ਹੈ। ਜਹਾਜ਼ ਕਾਮਰੂਪ ਪਹੁੰਚਿਆ, ਜਿੱਥੇ ਸ਼ਹਿਜ਼ਾਦੀ ਚੰਦਰਵਦਨ ਨੇ ਬਸੰਤ ਨੂੰ ਦੇਖਿਆ ਅਤੇ ਉਸ ਦੀ ਸੁੰਦਰਤਾ 'ਤੇ ਮੋਹਿਤ ਹੋ ਗਈ। ਉਸ ਦੀ ਜਿੱਦ ਅੱਗੇ ਝੁਕਦਿਆਂ ਉਸ ਦੇ ਮਾਪਿਆਂ ਨੇ ਚੰਦਰਵਦਨ ਦਾ ਵਿਆਹ ਬਸੰਤ ਨਾਲ ਕਰ ਦਿੱਤਾ। ਦੋਵੇਂ ਪਤੀ-ਪਤਨੀ ਜਹਾਜ਼ 'ਤੇ ਮੌਜ-ਮਸਤੀ ਵਿੱਚ ਖੁਸ਼ ਸਨ ਤੇ ਵਾਪਸ ਮਿਸਰ ਵੱਲ ਜਾ ਰਹੇ ਸਨ। ਸੌਦਾਗਰ ਦੀ ਨਜ਼ਰ ਚੰਦਰਵਦਨ 'ਤੇ ਪੈ ਗਈ ਅਤੇ ਉਸ ਦੇ ਮਨ ਵਿੱਚ ਬੁਰੀ ਨੀਅਤ ਜਾਗੀ। ਇੱਕ ਦਿਨ ਮੌਕਾ ਦੇਖ ਕੇ ਉਸ ਨੇ ਬਸੰਤ ਨੂੰ ਸਮੁੰਦਰ ਵਿੱਚ ਸੁੱਟ ਦਿੱਤਾ ਅਤੇ ਰੌਲਾ ਪਾ ਦਿੱਤਾ ਕਿ ਬਸੰਤ ਡੁੱਬ ਗਿਆ। ਚੰਦਰਵਦਨ ਗਮ ਵਿੱਚ ਡੁੱਬ ਗਈ, ਪਰ ਸੌਦਾਗਰ ਨੇ ਉਸ ਨੂੰ ਆਪਣੇ ਵੱਸ ਵਿੱਚ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਰੱਖੀਆਂ। ਚੰਦਰਵਦਨ ਨੇ ਸੌਦਾਗਰ ਤੋਂ ਇੱਕ ਸਾਲ ਦੀ ਮੋਹਲਤ ਮੰਗੀ, ਇਹ ਕਹਿ ਕੇ ਕਿ ਜੇ ਬਸੰਤ ਨਾ ਮਿਲਿਆ ਤਾਂ ਉਹ ਸੌਦਾਗਰ ਨਾਲ ਵਿਆਹ ਕਰਵਾ ਲਵੇਗੀ। ਬਸੰਤ ਸਮੁੰਦਰ ਦੀਆਂ ਲਹਿਰਾਂ ਵਿੱਚ ਵਹਿੰਦਾ ਮਿਸਰ ਦੇ ਕੰਢੇ ਪਹੁੰਚ ਗਿਆ। ਇੱਕ ਮਾਲੀ ਅਤੇ ਉਸ ਦੀ ਪਤਨੀ, ਜਿਨ੍ਹਾਂ ਦੀ ਕੋਈ ਔਲਾਦ ਨਹੀਂ ਸੀ, ਨੇ ਉਸ ਨੂੰ ਬਚਾ ਕੇ ਆਪਣੇ ਘਰ ਲੈ ਆਂਦਾ। ਉਹਨਾਂ ਨੇ ਬਸੰਤ ਨੂੰ ਪੁੱਤਰ ਵਾਂਗ ਪਾਲਿਆ। ਜਦੋਂ ਬਸੰਤ ਨੇ ਆਪਣੀ ਵਿਥਿਆ ਸੁਣਾਈ ਤਾਂ ਮਾਲਣ ਨੇ ਉਸ ਦੀ ਮਦਦ ਕਰਨ ਦਾ ਵਾਅਦਾ ਕੀਤਾ। ਜਦੋਂ ਸੌਦਾਗਰ ਦਾ ਜਹਾਜ਼ ਮਿਸਰ ਪਹੁੰਚਿਆ, ਮਾਲਣ ਨੇ ਚੰਦਰਵਦਨ ਨੂੰ ਬਸੰਤ ਦੇ ਜਿਉਂਦੇ ਹੋਣ ਦੀ ਖ਼ਬਰ ਦਿੱਤੀ। ਬਸੰਤ ਨੇ ਇੱਕ ਚਿੱਠੀ ਰਾਹੀਂ ਚੰਦਰਵਦਨ ਨੂੰ ਸੁਨੇਹਾ ਭੇਜਿਆ ਕਿ ਉਹ ਸੌਦਾਗਰ ਨੂੰ ਕਹੇ ਕਿ ਵਿਆਹ ਤੋਂ ਪਹਿਲਾਂ ਰੂਪ ਬਸੰਤ ਦੀ ਕਥਾ ਸੁਣਾਉਣ ਦਾ ਪ੍ਰਬੰਧ ਕਰੇ। ਜਦੋਂ ਉਹ ਰੂਪ ਬਸੰਤ ਦੀ ਕਥਾ ਸੁਣ ਲਵੇਗੀ, ਉਸੇ ਵਕਤ ਉਹ ਸੁਦਾਗਰ ਨਾਲ ਵਿਆਹ ਕਰਵਾ ਲਵੇਗੀ। ਸੁਦਾਗਰ ਨੇ ਰਾਜੇ ਰੂਪ ਅੱਗੇ ਇਹ ਮੰਗ ਰੱਖੀ। ਰੂਪ, ਜੋ ਆਪਣੇ ਭਰਾ ਦੀ ਯਾਦ ਵਿੱਚ ਤੜਪ ਰਿਹਾ ਸੀ, ਨੇ ਰਾਜ ਵਿੱਚ ਢੰਡੋਰਾ ਪਿਟਵਾ ਦਿੱਤਾ ਕਿ ਜੋ ਵੀ ਰੂਪ ਬਸੰਤ ਦੀ ਕਥਾ ਸੁਣਾਵੇਗਾ, ਉਸ ਨੂੰ ਮੂੰਹ ਮੰਗਿਆ ਇਨਾਮ ਦਿੱਤਾ ਜਾਵੇਗਾ। ਮਾਲੀ ਦੀ ਧੀ ਦੇ ਵੇਸ ਵਿੱਚ ਬਸੰਤ ਨੇ ਰਾਜ ਦਰਬਾਰ ਵਿੱਚ ਕਥਾ ਸੁਣਾਉਣ ਦੀ ਇਜਾਜ਼ਤ ਮੰਗੀ। ਜਦੋਂ ਉਸ ਨੇ ਕਥਾ ਸੁਣਾਈ ਤਾਂ ਸਾਰੇ ਦਰਬਾਰ ਵਿੱਚ ਸੰਨਾਟਾ ਛਾ ਗਿਆ। ਬਸੰਤ ਨੇ ਆਪਣੀ ਮਤਰੇਈ ਮਾਂ ਚੰਦਰਵਤੀ ਦੇ ਝੂਠ, ਕੋਤਵਾਲ ਅਤੇ ਸੰਤਰੀ ਦੀ ਚਾਲ ਅਤੇ ਸੁਦਾਗਰ ਦੀ ਬੁਰੀ ਨੀਅਤ ਦਾ ਪਰਦਾਫਾਸ਼ ਕੀਤਾ। ਰਾਜਾ ਰੂਪ ਗੁੱਸੇ ਵਿੱਚ ਆਇਆ ਤੇ ਉਸ ਨੇ ਕੋਤਵਾਲ, ਸੰਤਰੀ, ਵੇਸਵਾ ਅਤੇ ਸੁਦਾਗਰ ਨੂੰ ਜੇਲ੍ਹ ਵਿੱਚ ਬੰਦ ਕਰਨ ਦਾ ਹੁਕਮ ਦੇ ਦਿੱਤਾ। ਜਦੋਂ ਰਾਜੇ ਰੂਪ ਨੇ ਮਾਲੀ ਦੀ ਧੀ ਬਣੀ ਬਸੰਤ ਤੋਂ ਪੁੱਛਿਆ ਕਿ ਹੁਣ ਉਸ ਦਾ ਭਰਾ ਕਿੱਥੇ ਹੈ, ਤਾਂ ਬਸੰਤ ਨੇ ਆਪਣਾ ਵੇਸ ਲਾਹ ਦਿੱਤਾ ਤਾਂ ਰੂਪ ਨੇ ਉਸ ਨੂੰ ਝੱਟ ਪਛਾਣ ਲਿਆ। ਦੋਵੇਂ ਭਰਾ ਗਲਵੱਕੜੀਆਂ ਪਾ ਕੇ ਰੋਏ ਅਤੇ ਚੰਦਰਵਦਨ ਨੂੰ ਵੀ ਮਹਿਲ ਵਿੱਚ ਬੁਲਾਇਆ ਗਿਆ। ਰਾਜਧਾਨੀ ਵਿੱਚ ਖੁਸ਼ੀਆਂ ਦੀ ਲਹਿਰ ਦੌੜ ਗਈ। ਖਬਰ ਸੰਗਲਾਦੀਪ ਦੇ ਰਾਜੇ ਖੜਗਸੈਨ ਤੱਕ ਪਹੁੰਚ ਗਈ। ਉਹ ਜੋ ਹੁਣ ਬੁੱਢਾ ਹੋ ਚੁੱਕਿਆ ਸੀ, ਉਹ ਵੀ ਮਿਸ਼ਰ ਆਇਆ। ਚੰਦਰਵਤੀ ਪਛਤਾਵੇ ਵਿੱਚ ਜ਼ਹਿਰ ਖਾ ਕੇ ਮਰ ਚੁੱਕੀ ਸੀ। ਖੜਗਸੈਨ ਨੇ ਆਪਣੇ ਪੁੱਤਰਾਂ ਨੂੰ ਮਿਲ ਕੇ ਸੰਗਲਾਦੀਪ ਦਾ ਰਾਜ ਬਸੰਤ ਨੂੰ ਸੌਂਪ ਦਿੱਤਾ ਅਤੇ ਖੁਦ ਸੰਨਿਆਸੀ ਬਣ ਕੇ ਜੰਗਲਾਂ ਵੱਲ ਚੱਲ ਪਿਆ। ਰੂਪ ਮਿਸ਼ਰ ਦਾ ਰਾਜਾ ਬਣਿਆ ਅਤੇ ਬਸੰਤ ਨੇ ਚੰਦਰਵਦਨ ਨਾਲ ਸੰਗਲਾਦੀਪ ਵਿੱਚ ਸੁਖਮਈ ਜੀਵਨ ਬਤੀਤ ਕੀਤਾ। ਇਹ ਕਥਾ ਸਾਨੂੰ ਸਿਖਾਉਂਦੀ ਹੈ ਕਿ ਸੱਚ ਅਤੇ ਨਿਆਂ ਆਖਰ ਵਿੱਚ ਜਿੱਤ ਪ੍ਰਾਪਤ ਕਰਦੇ ਹਨ। ਧੋਖੇ ਅਤੇ ਬੁਰਾਈ ਦਾ ਸਦਾ ਅੰਤ ਮਾੜਾ ਹੀ ਹੁੰਦਾ ਹੈ, ਜਦਕਿ ਪਿਆਰ, ਸੁਹਿਰਦਤਾ ਅਤੇ ਹਿੰਮਤ ਸਾਨੂੰ ਜੀਵਨ ਦੀਆਂ ਮੁਸੀਬਤਾਂ ਤੇ ਜਿੱਤ ਦਿਵਾਉਂਦੇ ਹਨ। ਉਮੀਦ ਹੈ ਕਥਾ ਤੁਹਾਨੂੰ ਪਸੰਦ ਆਈ ਹੋਵੇਗੀ। ਇਸ ਨੂੰ ਲਾਈਕ ਔਰ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ PUNJABI Whiteboard ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਸਾਡੇ ਵਿਰਸੇ ਨਾਲ ਸੰਬੰਧਿਤ ਲੋਕ ਗੀਤ, ਲੋਕ ਬੋਲੀਆਂ, ਕਥਾਵਾਂ, ਇਹਨਾਂ ਬਾਰੇ ਤੁਸੀਂ ਹੋਰ ਵੀ ਵੀਡੀਓ ਦੇਖ ਸਕੋ। ਵੀਡੀਓ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
We work hard to make video. Please like and share. Subscribe channel PUNJABI Whiteboard. Thanks for watching.